ਸੀ ਅਰਵਿੰਦ ਕੇਜਰੀਵਾਲ ਤੇ ਸੰਬੋਧਨ ਕਰ ਰਹੇ ਨੇ। ਅੱਗੇ ਵਧਦੇ ਹਾਂ। ਡਰੱਗ ਮਾਮਲੇ ਦੇ ਵਿੱਚ bikram singh majithia ਦੀ ਪੇਸ਼ੀ ਹੋਈ ਹੈ ਤੇ SIT ਅੱਗੇ bikram majithia ਪੇਸ਼ ਹੋਣ ਲਈ ਪਹੁੰਚੇ। ਪਟਿਆਲਾ 'ਚ ਕਰੀਬ 2 ਘੰਟੇ ਤੋਂ ਇਹ ਪੁੱਛਗਿੱਛ ਚੱਲ ਰਹੀ ਹੈ ਤੇ 8 ਮਾਰਚ ਨੂੰ SIT ਦੇ ਵੱਲੋਂ ਮਜੀਠੀਆ ਨੂੰ ਸੰਮਨ ਭੇਜਿਆ ਗਿਆ ਸੀ। 2021 ਦਾ ਇਹ ਮਾਮਲਾ ਹੈ। ਚਰਨਜੀਤ ਸਿੰਘ ਚੰਨੀ ਦੀ ਸਰਕਾਰ ਵੇਲੇ, ਜਦੋਂ ਚੰਨੀ ਮੁੱਖ ਮੰਤਰੀ ਸੀ, ਉਸ ਵੇਲੇ bikram majithia ਖਿਲਾਫ ਇਹ ਮਾਮਲਾ ਦਰਜ ਹੋਇਆ ਸੀ। ਤਾਂ ਪਟਿਆਲਾ ਦੇ ਵਿੱਚ bikram singh majithia, Akali Dal ਦੇ ਸੀਨੀਅਰ ਆਗੂ, ਉਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ। ਡਰੱਗ ਦਾ ਇਹ ਮਾਮਲਾ ਹੈ ਅਤੇ ਇਸ ਮਾਮਲੇ ਦੇ ਵਿੱਚ SIT ਅੱਗੇ ਪੇਸ਼ ਹੋਏ ਨੇ bikram majithia. ਪਟਿਆਲਾ ਦੇ ਵਿੱਚ ਕਰੀਬ 2 ਘੰਟੇ ਤੋਂ ਪੁੱਛਗਿੱਛ ਹੋ ਰਹੀ ਹੈ। 8 ਮਾਰਚ ਨੂੰ SIT ਨੇ bikram majithia ਨੂੰ ਸੰਮਨ ਭੇਜਿਆ ਸੀ ਤੇ ਦੱਸ ਦਈਏ ਕਿ ਇਹ ਮਾਮਲਾ 2021 ਦਾ ਹੈ ਤੇ ਉਸ ਵੇਲੇ ਕਾਂਗਰਸ ਸਰਕਾਰ ਸੀ, ਚੰਨੀ ਮੁੱਖ ਮੰਤਰੀ ਸੀ, ਜਿਸ ਵੇਲੇ bikram majithia ਤੇ ਇਹ ਪਰਚਾ ਦਰਜ ਹੋਇਆ। ਤੇ bikram singh majithia ਮੁੱਛਾਂ ਨੂੰ ਤਾਅ ਦਿੰਦੇ ਨਜ਼ਰ ਆ ਰਹੇ ਨੇ। ਜਦੋਂ ਮੀਡੀਆ ਦੇ ਵੱਲੋਂ ਉਹਨਾਂ ਨੂੰ ਸਵਾਲ ਕੀਤਾ ਜਾ ਰਿਹਾ ਸੀ ਤਾਂ bikram majithia ਗੋਗਲਜ਼ ਲਾਏ ਹੋਏ ਸੀ ਅਤੇ ਉਹਨਾਂ ਨੇ ਮੁੱਛਾਂ ਨੂੰ ਤਾਅ ਵੀ ਦਿੱਤਾ। ਇਸ ਦੌਰਾਨ ਕਈ ਸਵਾਲ ਮੀਡੀਆ ਦੇ ਵੱਲੋਂ ਪੁੱਛੇ ਗਏ bikram singh majithia ਨੂੰ, ਪਰ ਕਿਸੇ ਵੀ ਸਵਾਲ ਦਾ ਖੈਰ ਉਹਨਾਂ ਨੇ ਜਵਾਬ ਨਹੀਂ ਦਿੱਤਾ। ਮਨੋਜ ਸ਼ਰਮਾ ਪਟਿਆਲਾ ਤੋਂ ਮੇਰੇ ਸਹਿਯੋਗੀ ਇਸੇ ਖਬਰ ਤੇ ਹੋਰ ਅਪਡੇਟ ਦੇ ਨਾਲ ਜੁੜੇ ਨੇ। ਮਨੋਜ, ਜਿਸ ਢੰਗ ਦੇ ਨਾਲ bikram majithia ਦੀ ਅੱਜ ਪੇਸ਼ੀ ਹੈ ਤੇ ਗੱਲਬਾਤ ਹੋ ਰਹੀ ਹੈ, ਇਸ ਤੋਂ ਪਹਿਲਾਂ bikram majithia ਮੀਡੀਆ ਨਾਲ ਗੱਲਬਾਤ ਕਰਦੇ ਵੀ ਨਜ਼ਰ ਆਏ, ਕੀ ਅਪਡੇਟ, ਕੋਈ ਸਵਾਲ ਦਾ ਜਵਾਬ ਦੇ ਰਹੇ ਸੀ bikram majithia? ਜੀ
ਬਿਲਕੁਲ ਰਣਵੀਰ ਜੀ, ਜਿਵੇਂ ਹੀ ਉਹਨਾਂ ਦੀ ਐਂਟਰੀ ਹੁੰਦੀ ਹੈ, ਕਾਲੀਆਂ ਐਨਕਾਂ ਲਾ ਕੇ ਆਉਂਦੇ ਨੇ, ਤਾਂ ਉਹਨਾਂ ਨੂੰ ਜਦੋਂ ਸਵਾਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ, ਜਿਸ ਤਰ੍ਹਾਂ ਤੁਸੀਂ ਪਹਿਲੇ ਹੀ ਦੱਸਤਾ ਕਿ ਮੁੱਛਾਂ ਨੂੰ ਤਾਅ ਦਿੱਤਾ ਤੇ ਕਿਹਾ ਕਿ ਮੈਂ ਵਾਪਸ ਆ ਕੇ ਤੁਹਾਨੂੰ ਸਾਰੀ ਜਾਣਕਾਰੀ ਦਊਂਗਾ, ਫਿਲਹਾਲ ਵਾਹਿਗੁਰੂ ਦਾ ਜਾਪ ਕਰੋ। ਤਾਂ 2 ਘੰਟੇ ਦਾ ਟਾਈਮ ਰਣਵੀਰ ਜੀ ਲਗਭਗ ਹੋ ਚੁੱਕਿਆ ਹੈਗਾ।
ਜੀ ਜੀ
ਇਸ ਜਿਹੜੀ SIT ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਦੇ ਵਿੱਚ ਜਿਹੜੇ ਹਰਚਰਨ ਸਿੰਘ ਭੁੱਲਰ ਨੇ, ਉਹਨਾਂ ਦੀ ਅਗਵਾਈ ਹੇਠ ਹੋ ਰਹੀ ਹੈ ਤੇ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਹ ਲੰਬੀ ਪੁੱਛਗਿੱਛ ਚੱਲ ਸਕਦੀ ਹੈ। ਪਹਿਲਾਂ 2-3 ਘੰਟੇ ਦੀ ਗੱਲ ਹੋਈ ਸੀ, ਪਰ ਹੁਣ ਜਿਹੜੀ ਅਸੀਂ ਉੱਥੇ ਮੌਜੂਦ ਆ, ਉਹਦੇ ਵਿੱਚ ਰਣਵੀਰ ਜੀ ਸਾਫ਼ ਗੱਲ ਹੈ ਕਿ ਲੰਬੀ ਪੁੱਛਗਿੱਛ ਚੱਲ ਸਕਦੀ ਹੈ ਤੇ ਹੋ ਸਕਦੀ ਹੈ ਅਗਲਾ ਦਿਨ ਵੀ ਇਸ ਇਨਵੈਸਟੀਗੇਸ਼ਨ ਦੇ ਲਈ ਰੱਖਿਆ ਜਾਵੇ, ਯਾਨੀ ਕਿ ਕੱਲ ਨੂੰ ਵੀ 2 ਦਿਨ ਪੁੱਛਗਿੱਛ ਦੇ ਲਈ ਦੁਬਾਰਾ ਮਜੀਠੀਆ ਨੂੰ ਬੁਲਾਇਆ ਜਾ ਸਕਦਾ। ਪਰ ਜਿਸ ਤਰ੍ਹਾਂ ਅਸੀਂ ਉਦੋਂ ਜਦੋਂ ਸਵਾਲ ਕੀਤੇ ਤਾਂ ਉਹਨਾਂ ਨੇ ਕਿਹਾ ਕਿ ਮੈਂ ਵਾਪਸੀ ਤੇ ਆ ਕੇ ਤੁਹਾਡੇ ਨਾਲ ਸਾਰੀ ਗੱਲ ਕਰੂੰਗਾ। ਸੋ ਜਿਵੇਂ ਹੀ
ਬਿਲਕੁਲ ਮਨੋਜ, ਜਿਸ ਢੰਗ ਦੇ ਨਾਲ ਇੱਕ ਤਾਂ ਡਰੱਗ ਮਾਮਲਾ ਵੀ ਹੈ bikram singh majithia, ਪਰ ਪਿਛਲੇ ਦਿਨੀ ਅਕਾਲੀ ਦਲ ਦੇ ਬਾਰੇ ਦੇ ਵਿੱਚ ਜੋ ਅੰਤਰਿਮ ਕਮੇਟੀ ਦੇ ਬਾਰੇ ਦੇ ਵਿੱਚ bikram singh majithia ਦੇ ਵੱਲੋਂ ਬਕਾਇਦਾ ਤੌਰ ਤੇ ਪ੍ਰੈਸ ਨੋਟ ਜਾਰੀ ਕੀਤਾ ਗਿਆ ਤੇ ਫਿਰ ਅਕਾਲੀ ਦਲ ਦੇ ਵੱਲੋਂ ਕਿਹਾ ਗਿਆ ਕਿ ਪਿੱਠ 'ਚ ਛੁਰਾ ਮਾਰਿਆ ਗਿਆ, ਉਸ ਤੇ ਵੀ ਜ਼ਰੂਰ ਰਿਐਕਸ਼ਨ ਆਏਗਾ bikram majithia ਦਾ ਅੱਜ।
ਜੀ ਬਿਲਕੁਲ ਰਣਵੀਰ ਜੀ, ਜਿਸ ਤਰ੍ਹਾਂ ਅਕਾਲੀ ਦਲ ਦੇ ਵਿੱਚ ਹੋਰ ਆਵਾਜ਼ਾਂ ਉੱਠੀਆਂ ਸੀ ਤੇ bikram singh majithia ਨੇ ਮੁੱਖ ਤੌਰ ਤੇ ਗੱਲ ਕਹੀ ਸੀ ਜਿਹੜੀ ਅੰਤਰਿਮ ਕਮੇਟੀ ਦਾ ਫੈਸਲਾ ਆਇਆ ਸੀ, ਤੇ ਅੱਜ ਤੁਸੀਂ ਦੇਖੋ ਕਿ ਜਦੋਂ bikram singh majithia ਪਹਿਲਾਂ ਆਉਂਦੇ ਨੇ ਤਾਂ ਭਾਰੀ ਗਿਣਤੀ ਦੇ ਵਿੱਚ ਅਕਾਲੀ ਦਲ ਦੇ ਵਰਕਰ ਮੌਜੂਦ ਹੁੰਦੇ ਨੇ, ਪਰ ਅੱਜ ਸਿਰਫ ਦੋ ਜਿਹੜੇ ਮੇਨ ਆਗੂ ਨੇ, ਅਮਿਤ ਰਾਠੀ ਜਿਹੜੇ ਸਪੋਕਸਮੈਨ ਨੇ ਤੇ ਅਮਲੋਹ ਦੇ ਹਲਕਾ ਇੰਚਾਰਜ ਨੇ ਰਾਜੂ ਖੰਨਾ, ਉਹ ਹੀ ਪਹੁੰਚੇ ਸੀ ਤੇ ਇੱਕ ਦੋ ਹੋਰ ਜਿਹੜੇ ਅਕਾਲੀ ਮੇਨ ਆਗੂ ਨੇ ਉਹਦੇ ਨਾਲ ਵਰਕਰ ਆਏ ਸੀ।
ਜੀ
ਸੋ ਪਹਿਲਾਂ ਵਾਲਾ ਬੇਸ਼ੱਕ ਇਕੱਠ ਨਹੀਂ ਸੀ, ਪਰ ਜਿਵੇਂ ਹੀ bikram singh majithia ਹੁਣ ਬਾਹਰ ਆਉਣਗੇ ਤਾਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੀ ਜਿਹੜੀ ਇਨਵੈਸਟੀਗੇਸ਼ਨ ਹੋਈ ਹੈ ਉਹਦੇ ਬਾਰੇ ਵੀ ਤੇ ਜਿਹੜੀ ਅਕਾਲੀ ਦਲ ਦੇ ਵਿੱਚ bikram singh majithia ਤੋਂ ਬਾਅਦ ਸਿਆਸਤ, ਅੰਦਰੂਨੀ ਸਿਆਸਤ ਭਖੀ ਹੈ, ਉਹਦੇ ਬਾਰੇ ਵੀ ਸਵਾਲ ਕਰਾਂਗੇ ਤਾਂ ਉਹਦਾ ਆਪਾਂ ਕਹਿ ਸਕਦੇ ਕਿ ਉਹ ਜਵਾਬ ਦੇਣਗੇ ਕਿ ਪੂਰਾ ਮਾਮਲਾ ਕੀ ਹੈ, ਉਹਨਾਂ ਦੀ ਸੋਚ ਕੀ ਹੈ ਤੇ ਅੱਗੇ ਫਿਊਚਰ ਦੇ ਵਿੱਚ ਅਕਾਲੀ ਦਲ ਬਾਰੇ ਜਿਹੜੀ bikram singh majithia ਦੀ ਸੋਚ ਹੈ ਉਹ ਕਿਸ ਤਰ੍ਹਾਂ ਦੀ ਹੈ।
ਬਿਲਕੁਲ, ਇਸ ਗੱਲ ਦਾ ਇੰਤਜ਼ਾਰ ਵੀ ਰਹੇਗਾ ਕਿਉਂਕਿ bikram singh majithia ਦਾ ਉਸ ਤੋਂ ਬਾਅਦ ਰਿਐਕਸ਼ਨ ਵੀ ਸਾਹਮਣੇ ਨਹੀਂ ਆਇਆ ਤੇ bikram singh majithia ਉਸ ਪ੍ਰੈਸ ਨੋਟ ਤੋਂ ਬਾਅਦ ਮੀਡੀਆ ਦੇ ਸਾਹਮਣੇ ਵੀ ਨਹੀਂ ਆਏ। ਬਹੁਤ ਧੰਨਵਾਦ ਮਨੋਜ ਸ਼ਰਮਾ, ਮੇਰੇ ਸਹਿਯੋਗੀ ਪਟਿਆਲਾ ਤੋਂ ਜੁੜੇ ਸੀ, ਜਾਣਕਾਰੀ ਦੇ ਰਹੇ ਸੀ। ਡਰੱਗ ਮਾਮਲੇ ਦੇ ਵਿੱਚ bikram singh majithia ਦੀ ਅੱਜ ਪੇਸ਼ੀ ਹੋ ਰਹੀ ਹੈ SIT ਦੇ ਸਾਹਮਣੇ। bikram singh majithia ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, 2 ਘੰਟਿਆਂ ਤੋਂ ਇਹ ਪੁੱਛਗਿੱਛ ਹੋ ਰਹੀ ਹੈ ਤੇ 8 ਮਾਰਚ ਨੂੰ SIT ਨੇ majithia ਨੂੰ ਸੰਮਨ ਭੇਜਿਆ ਸੀ। 2021 ਦਾ ਇਹ ਮਾਮਲਾ ਜਿਸ ਦੇ ਵਿੱਚ ਡਰੱਗ ਮਾਮਲੇ ਦੇ ਵਿੱਚ ਲਗਾਤਾਰ ਪੁੱਛਗਿੱਛ bikram majithia ਤੋਂ ਹੋ ਰਹੀ ਹੈ ਤੇ bikram majithia ਨੂੰ ਜੇਲ੍ਹ ਵੀ ਜਾਣਾ ਪਿਆ ਇਸੇ ਮਾਮਲੇ ਦੇ ਵਿੱਚ।